ਸਾਰਾ ਸਾਲ 365 ਦਿਨ ਜਿਹੜੀ ਕਿਸਾਨੀ ਹਰਿਆਲੀ ਦੇ ਨਾਲ ਦੇਸ਼ ਦੀ ਫੂਡ ਸਿਕਿਉਰਿਟੀ ਇਨਸ਼ੋਰ ਕਰਦੀ ਏ, ਉਹਨੂੰ ਨਾ ਕਿਸੇ ਲੋੜ ਵੇਲੇ ਜਦੋਂ ਜ਼ਰੂਰਤ ਪੈਂਦੀ ਏ ਕੋਈ ਨਜ਼ਰ ਆਂਦਾ ਏ। ਸਿਰਫ ਤੇ ਲਾ ਐਨਫੋਰਸਮੈਂਟ ਏਜੰਸੀਆਂ ਧੜਾ ਧੜ ਉਹਨਾਂ ਤੇ ਐਕਸ਼ਨ ਲਈ ਤੁਰ ਪੈਂਦੀਆਂ ਨੇ। ਹੁਣ ਜਦੋਂ ਦੁਨੀਆ ਭਰ ਦੇ ਵਿੱਚ ਫੂਡ ਦਾ ਸੰਕਟ ਏ, ਪੰਜਾਬ ਦੇ ਵਿੱਚ ਜਿਹੜਾ 30 ਲੱਖ ਟਨ ਤੋਂ ਘੱਟ ਝੋਨਾ ਪੈਦਾ ਹੋ ਰਿਹਾ ਏ ਤੇ ਉੱਤੋਂ ਜਿਹੜਾ ਧੱਕੇ ਨਾਲ ਇਹ ਗੱਲ ਕਹੀ ਜਾ ਰਹੀ ਸੀ ਕਿ ਪੰਜਾਬ ਦੀ ਪਰਾਲੀ ਏ ਜਿਹੜੀ, ਉਹਦਾ ਦਿੱਲੀ 'ਚ ਪ੍ਰਦੂਸ਼ਣ ਹੋ ਰਿਹਾ। Centre for Air Quality Management the, Central Pollution Control Board the, Tata Institute of Environment ਵਾਲਾ, ਸਾਰਿਆਂ ਦੇ ਡਾਟੇ ਸਿੱਧਾ ਪ੍ਰੂਵ ਕਰ ਰਹੇ ਨੇ ਕਿ ਅੱਜ ਤੱਕ ਸਿਰਫ ਪੰਜਾਬ ਨੂੰ ਭੰਡਿਆ ਤੇ ਨਿੰਦਿਆ ਗਿਆ। ਹੁਣ ਸਮਾਂ ਹੈ ਕਿ ਇਹ ਗੱਲ ਕਰਨ ਦਾ, ਤੱਥਾਂ ਦੇ ਆਧਾਰ 'ਚ ਆ ਕੇ ਹਿੱਕ 'ਚ ਵੱਜੋ, ਗੱਲ ਕਰੋ ਸਾਡੇ ਨਾਲ ਆ ਕੇ। ਹੁਣ ਡਾਟੇ ਦੇ ਬੇਸ ਤੇ ਗੱਲ ਕਰ ਲਵੋ ਕਿ ਕੌਣ ਜ਼ਿੰਮੇਵਾਰ ਹੈ, ਕਿੰਨੇ ਵਹੀਕਲ ਨੇ, ਕਿੰਨੀਆਂ ਬਿਲਡਿੰਗਾਂ ਨੇ, ਕਿੰਨਾ ਗਾਰਾ, ਕਿੰਨਾ ਮਿੱਟੀ, ਕਿੰਨਾ ਕੂੜਾ, ਕਿੰਨੀਆਂ ਲੋਕਲ ਅੱਗ ਲੱਗ ਰਹੀਆਂ ਤੇ ਕਿੰਨਾ ਤੁਹਾਡੀਆਂ ਸੜਕਾਂ ਤੇ ਗਰਦਾ ਏ। ਉਹ ਸਾਰੇ ਸਾਇੰਟੀਫਿਕ ਡਾਟੇ ਆ ਕੇ ਬਹਿਸ ਕਰ ਲਈ ਜਾਵੇ, ਓਪਨ ਪਬਲਿਕ ਪਲੇਟਫਾਰਮ ਤੇ ਗੱਲ ਕਰ ਲਈ ਜਾਵੇ ਤੇ ਉਹਦੇ ਉੱਤੇ ਕੀ ਹਰਜਾਨਾ ਭਰਨਗੇ ਉਹ ਸੋਸ਼ਲ ਮੀਡੀਆ ਐਕਸਪਰਟ ਤੇ ਉਹ ਮੀਡੀਆ ਚੈਨਲ ਜਿਹੜੇ ਅੱਜ ਤੱਕ ਪੰਜਾਬ ਦੀ ਖੇਤੀ ਨੂੰ ਨਿੰਦਦੇ ਰਹੇ ਨੇ ਕਿ ਕੱਲੀ ਪਰਾਲੀ ਨਾਲ ਹੀ ਦਿੱਲੀ ਦੇ ਵਿੱਚ ਸਾਹ ਸੂਤਿਆ ਜਾਂਦਾ ਹੈ। ਉਹ ਕਾਨੂੰਨੀ ਕਾਰਵਾਈਆਂ ਜਿਹੜੀਆਂ ਮਾਣਯੋਗ ਕੋਰਟਾਂ ਦੇ ਵਿੱਚ ਗਲਤ ਰਿਪੋਰਟਾਂ ਜਾਂ ਮਿਸ ਰਿਪੋਰਟ ਕਰਕੇ ਜਿਹੜਾ ਪੰਜਾਬ ਨੂੰ ਭੰਡਿਆ ਨਿੰਦਿਆ ਗਿਆ, ਹੁਣ ਸਮਾਂ ਆ ਗਿਆ ਉਹਦਾ ਗਿਣ ਗਿਣ ਕੇ ਹਿਸਾਬ ਬਰਾਬਰ ਕਰਾਂਗੇ।